ਸਕ੍ਰੀਨ ਤੇ ਤੁਸੀਂ ਦੋ ਨੌਜਵਾਨ ਮੁੰਡਿਆਂ ਨੂੰ ਸੁੰਨੀ ਗਲੀ ਦੇ ਵਿੱਚ ਦੇਖ ਰਹੇ ਹੋ ਜਿਨ੍ਹਾਂ ਨੇ ਕੱਪੜਾ ਬੰਨ ਕੇ ਮੂੰਹ ਵੀ ਲੁਕੋਇਆ ਹੋਇਆ ਹੈ ਅਤੇ ਗਲੀ ਦੇ ਵਿੱਚ ਜਿਹਾ ਪੁੱਠਾ ਕੰਮ ਕਰਦੇ ਨੇ ਕਿ ਲੋਕ ਵੀ ਘਰੋਂ ਬਾਹਰ ਨਾ ਨਿਕਲੇ ਪਰ ਇਹਨਾਂ ਦੀ ਕਰਤੂਤ ਦੀ ਵੀਡੀਓ ਬਣ ਗਈ ਤੁਸੀਂ ਵੀ ਦੇਖ ਲਓ ਇਹ ਵੀਡੀਓ ਤੇ ਅੱਗੇ ਜਾ ਕੇ ਤੁਹਾਨੂੰ ਇਹਨਾਂ ਦੀ ਬਦਤਮਾਸ਼ੀ ਵੀ ਨਿਕਲਦੀ ਨਜ਼ਰ ਆਵੇਗੀ ਕਿਉਂਕਿ ਜਦੋਂ ਇਹ ਬਦਤਮਾਸ਼ੀ ਕਰਦੇ ਨੇ ਤਾਂ ਮੌਕੇ ਤੇ ਹਥਿਆਰ ਵੀ ਜਵਾਬ ਦੇ ਜਾਂਦਾ ਹੈ ਅਮਰੀਤਸਰ ਦੇ ਬਟਾਲਾ ਰੋਡ ਤੇ ਰਜਿੰਦਰ ਨਗਰ ਇਲਾਕੇ ਦੇ ਵਿੱਚ ਵਾਲਮੀਕੀ ਸਮਾਜ ਦੇ ਆਗੂ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ। ਇਸ ਮੌਕੇ ਵਾਲਮੀਕੀ ਸਮਾਜ ਦੇ ਆਗੂ ਪੀੜਤ प्रदीप ਗੱਬਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਜਾਨੋਂ ਮਾਰਦਿਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਬਾਰੇ ਉਹ ਕਈ ਵਾਰ ਪੁਲਿਸ ਕਮਿਸ਼ਨਰ ਨੂੰ ਮਿਲ ਚੁੱਕੇ ਨੇ। ਤੁਹਾਨੂੰ ਸਮਾਦਾ ਸੇਵਾਦਾਰ ਪ੍ਰਦੀਪ ਗੱਬਰ ਭਗਵਾਨ ਵਾਲਮੀਕੀ ਮੰਜਿਸੇ ਤਰਨਸਾਹਿ ਜਿਸ ਤੋਂ ਬਾਅਦ ਤੋਂ ਮੁਖ ਸੇਵਾਦਾਰ ਤੇ ਕੀ ਕਹਿਣਾ ਚਾਹੁੰਦੇ ਹੋ ਦੇਰ ਰਾਤ ਕੀ ਹੋਇਆ ਤੇ ਤੁਹਾਡਾ ਘਰ ਕਿੱਥੇ ਹੈ ਜੀ ਇਹ ਮੈਂ ਅਰਜਿੰਦਰ ਨਗਰ ਗਲੀ ਨੰਬਰ 3 ਨ ਮਕਾਨ ਨੰਬਰ 71 ਵਾਲਾ 785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਬਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਂ ਜੋ ਸੀਪੀ ਸਾਹਿਬ ਨੂੰ ਮੈਂ ਬਖਵਾ ਸਮੇ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਂ ਜੋ ਸਾਈਬਰ ਕ੍ਰਾਈਮ ਤੇ ਲੱਗੀਆਂ ਔਰ ਜਨੀਆਂ ਰਿਕਾਰਡਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਸਤ ਇਹਨਾ ਦੱਸਣਾ ਪੈਂਦਾ ਹੈ ਵੇ ਅੱਜ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਔਰ ਸੀਪੀ ਸਾਹਿਬ ਨੇ ਮੈਨੂੰ ਪੀਸ਼ਰ ਲਗਾ ਕੇ ਦਿੱਤੀ ਜੋ ਮੇਰੇ ਦਫ਼ਤਰ ਬੰਦੀ ਹੈ ਔਰ ਰਾਤ ਕਰੀਬ ਸਾਢੇ 11 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਨਹੀਂ ਤਾਂ ਕੁਝ ਵੀ ਜਾਣੀ ਵਾਲੀ ਨੁਕਸਾਨ ਹੋ ਸਕਦਾ ਸੀ ਔਰ ਮੈਂ ਪ੍ਰਸ਼ਾਸਕੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਬੰਦ ਕੀਤਾ ਜਾਵੇ ਕਿੰਨੇ ਫਾਇਰ ਕੱਢੇਗੇ ਜੀ ਉਹਨਾਂ ਵੱਲੋਂ ਜੀ ਉਹਨਾਂ ਨੇ ਇੱਕ ਫਾਇਰ ਕੱਢਿਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਤਲ ਨਾ ਤਾਂ ਮਿਲਦਾ ਨਹੀਂ ਆਂਦਾ ਤੇ ਉਹ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਜੋ ਸਾਡਾ ਫਾਇਦਾ ਆਏ ਕਿ ਤਿੰਨੇ ਨੌਜਵਾਨ ਜੀ ਮੋਟਰਸਾਈਕਲ ਤੇ ਆਏ ਸੀ ਜੀ ਤਾਂ ਇੱਕ ਨੌਜਵਾਨ ਪਿਛੇ ਖੜ ਜਾਂਦਾ ਜੀ ਦੇਖੋ ਜੋ ਮੋਹਲ ਜਿਹਦਾ ਲੱਬਿਆ ਨਹੀਂ ਜੀ ਬਾਅਦ ਵਿੱਚ ਵੱਡੀ ਸਿਕਰੀ ਦੇ ਲੱਬਿਆ ਪਿੱਛੇ ਖੜਾ ਜੀ ਉਹਦੇ ਵੱਲੋਂ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਉਹ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਜੀ ਤਾਂ ਦੇਰ ਆ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ ਜੀ ਮੈਂ ਮਾਨ ਜੋਗ ਰاتی ਬਰਾ ਇਖਤਸਾਬ ਬਰਾ ਤੇ ਫੋਨ ਕੀਤਾ ਜੋ ਐਸ ਐਚਓ ਸਤਰ ਚੌਕੀ ਜਾਂਜ ਬੀਨਗਰ ਹੋਰ ਵੀ ਬਖ ਖੋਟਾਣੇ ਦੇ ਪ੍ਰਸ਼ਾਸ਼ਕ ਦੇ ਬੰਦੇ ਆਏ ਆ ਜੀ ਉਹਨਾਂ ਨੇ ਰਾਤ ਤੇ ਹਕੀਕਤ ਕੀਤੀ ਸਾਰੇ ਕੈਂਪ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਸੀ ਬਹੁਤ ਧੰਨਵਾਦ ਕਰਦੇ ਹਾਂ ਮਾਜੋਗ ਐਸ ਐਚਓ ਸਤਰ ਦਾ ਜੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਨੌਜਵਾਨਾਂ ਦੇ ਦੇਖੋ ਜੀ ਲੋਕਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਰੀ ਦੀ ਚਾਹੀਦੀ ਆ ਕਿ ਜਿਹੜਾ ਉਹਨਾਂ ਨਾਲ ਸਾਡੇ ਤੇ ਮਨਪਾ ਦਾ ਜਿਹੜਾ ਸਮਾਂ ਨਾਮ ਹੈ ਜੀ ਤੇ ਜੇਕਰ ਅਸੀਂ ਗੱਲ ਕਰੀਏ ਤੁਸੀਂ ਕਹਿੰਦੇ ਹੋ ਕਿ ਪੀ ਸੀ ਆਰ ਗੱਡੀ ਲਗਾਈ ਗਈ ਸੀ ਲੱਗਦਾ ਹੈ ਨਾ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ ਇਹ ਤੇ ਚੀਜ਼ ਇਹ ਮੈਂ ਗਰੰਟੀ ਲੈ ਕੇ ਕਹਿੰਦਾ ਜੀ ਪ੍ਰਸ਼ਾਸਨ ਇਸ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ ਲੇਕਿ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕਟਾਈ ਕੀਤੀ ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿਣਾ ਆ ਪ੍ਰਸ਼ਾਸਨ ਦਾ ਫਰਜ਼ ਹੁੰਦਾ ਪੀਸੀ ਆ ਰਾਤ ਨੂੰ ਘੁੰਮਣੀ ਚਾਹੀਦੀ ਜੀ ਤਾ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਹੈ ਕਿ ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਵਿੱਚ ਨਹੀਂ ਜੀ ਕੱਲ ਮੇਰੇ ਜ਼ਿੰਮੇਵਾਰ ਸਮਾਜ ਦੇ ਬਸਾਥੀ ਆਏ ਆ ਜੀ ਮਾਨਜੋ ਸਮਤ ਕਾਲੀ ਜੀ ਔਰ ਕਲਰ ਸਾਹਿਬ ਮਜੀਤ ਸਿੰਘ ਕਲਰ ਸਮਾਜ ਹੀ ਆਏ ਆ ਇਹ ਸਾਰਾ ਸਮਾਜ ਕੱਲ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ ਉਹਨਾਂ ਕੋਲ ਬੇਨਤੀ ਕਰਾਂਗੇ ਕਿ ਸਾਡੇ ਜਾਨਵਾਲ ਦੀ ਰਾਖੀ ਬਾਰੇ ਪ੍ਰਸ਼ਾਸਨ ਦੀ ਡਿਊਟੀ ਲਈ ਜਾਣ ਔਰ ਇੱਕ ਦੋਸ਼ ਤੇ ਬੰਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨਪਸੰਦ ਕਰ ਦੇਣਾ ਹੈ ਨਾ ਬੇ ਜੀ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਅਸੂਸ਼ਣ ਦਵਾਇਆ ਜੀ ਜੀਤੇ ਹੁਣ ਸਾਬ ਕੋ ਪੇਸ਼ ਹੋਵਾਂਗੇ ਰਾਤੀ ਪਿਛੇ ਆਪਣਾ ਮਾਂ ਜੋ ਐਸਾ ਨੇ ਬੱਚਾ ਦਦਾਜ ਕਰ ਦਿੱਤਾ ਆ ਲੇਕਿਨ ਸਵੇਰ ਦਾ ਕੋ ਸਾਥੀ ਅਜੇ ਤੱਕ ਨਹੀਂ ਆਇਆ ਜੀ ਠੀਕ ਜੀ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਤੇ ਉਹਦੇ ਵਿੱਚ ਸੀਸੀਟੀਵੀ ਵਿੱਚ ਕੈਮਰੇ ਚ ਆਏ ਆ ਜੀ ਜੈ ਵਾਲਮੀਕੀ ਜੀ ਜੈ ਪੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਐਮਡ ਕਰ ਮਹਾਪੰਚਾਇਤ ਸੰਗਠਨ ਦਾ ਮੁਖ ਸੰਚਾਲਕ ਆ ਸੋ ਬੇਨਤੀ ਕਰਨਾ ਚਾਹ ਰਹੇ ਆ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ ਜਿੰਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜੜੀਆਂ ਧਮਕੀਆਂ ਆ ਰਹੀਆਂ ਵਾ ਜਿਹੜੇ ਲੋਕ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਪਏ ਆ ਔਰ ਅਸੀਂ ਇਹਨਾਂ ਨੂੰ ਕਿਹਾ ਸੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ ਉਨੇਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿਉਂ ਦੇਖੋ ਹਰੇਕ ਆਗੂ ਵਾਲੇ ਜਿੰਨੀਆਂ ਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਵਾਂ ਜਾਂ ਸਮਾਜਿਕ ਜਥੇਬੰਦੀਆਂ ਵਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ ਆਪਾਂ ਮਤਲਬ ਇਹ ਹੀ ਚਾਹੁੰਦੇ ਆ ਕਿ ਕੱਲ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜੇ ਜਿਹੜੀ ਹਾਤ ਵਾਲੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਣਯੋਗ ਹੈ ਕਿ ਦੇਖੋ ਇੱਕ ਤੇ ਚਲੋ ਇਕੱਲੇ ਬੰਦੇ ਦੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਤੇ ਪੁਲਿਸ ਚੌਕੀ ਵਿਜੇਨਗਰ ਦੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਉੱਥੇ ਗੋਲੀ ਦੇ ਖੋਲ ਵੀ ਬਰਾਮਦ ਹੋਏ ਨੇ ਬਾਕੀ ਸੀਸੀਟੀਵੀ ਕੈਮਰੇ ਦੀ ਜਾਂਚ ਕਰਕੇ ਉਹਨਾਂ ਦੀ ਪਾਲ ਕੀਤੀ ਜਾ ਰਹੀ ਹੈ। ਰਤੀ ਸਾਨੂੰ 1:30 ਵਜੇ ਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ। ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੁਰੀਆਂ ਚਲਾਈਆਂ ਮੌਕੇ ਤੇ ਗਏ। ਉਹ ਇੱਕ ਸੀਸੀਟੀਵੀ ਫੋਟੋ ਤੋਂ ਪਤਾ ਲੱਗਾ ਕਿ ਦੋ ਨੌਜਵਾਨ ਆਏ ਨੇ। ਮੂੰਹ ਬੱਦੇ ਸੀ ਉਹਨਾਂ ਨੇ ਉਹਨਾਂ ਨੇ ਉਹਦੇ ਘਰ ਵੱਲੋਂ ਇੱਕ ਫੈਰ ਕੀਤਾ ਤੇ ਇੱਕ ਫੈਰ ਕਰਕੇ ਤੇ ਉਥੇ ਭੱਜ ਗਏ ਅਸੀਂ ਮੁਕਤਵਾ ਰਜਿਸਟਰਡ ਕਰ ਦਿੱਤਾ ਕੈਮਰੇ ਘੰਾਲੇ ਜਾ ਰਹੇ ਨੇ ਤੇ ਛੇਤੀ ਗ੍ਰਿਫਤਾਰ ਕਿਤੇ ਆ ਸਰ ਪਤਾ ਲੱਗਾ ਕਹੜੇ ਸੀ ਉਹ ਨਹੀਂ ਅਜੇ ਨਹੀਂ ਮੂੰਹ ਨਹੀਂ ਪਰਦੇ ਸੀ ਕਿ ਕਹਿੰਦੇ ਆਏ ਕਿਸ ਪਾਸੇ ਲੱਗਾ ਹਾਂ ਬਾਗ ਤੇ ਆਏ ਇਹਨਾਂ ਪਾਸੇ ਲੱਗਾ ਵੱਕ ਤੇ ਆਈ ਸੀ ਕਿ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਕਿੰਨੇ ਜਣੇ ਆਏ ਜਾਨੇ ਦੋ ਜਣੇ ਸਰਮੇ ਇੱਕ ਦੇਖਣ ਜਾ ਰਿਹਾ ਇੱਕ ਪਿੱਛੇ ਇਸ਼ਾਰਾ ਕੀਤਾ ਇਹ ਦੋ ਬੰਦੇ ਨਾਲ ਹੈ ਕਿ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਪਤਾ ਇਸ਼ਾਰਾ ਕਰ ਰਿਹਾ ਕਿ ਇਹ ਉਹ ਪਤਰ ਨਹੀਂ ਇਹੋ ਜੀ ਗੱਲ ਕੋਈ ਨਹੀਂ ਸਰਮੇ ਦੋ ਬੰਦੇ ਹੀ ਆਣ ਕੇ ਖਾਏ ਨੇ ਮੋਟਰਸਾਈਕਲ ਤੇ ਆਏ ਨੇ ਮੋਟਰਸਾਈਕਲ ਪਿੱਛੇ ਖੜਾ ਰਿਆ ਨਾ ਤੇ ਗੋਲੀ ਚਲਾ ਕੇ ਚਲੇ ਗਏ ਸਰ ਕੀ ਮਸਲਾ ਹੈ ਕੋਈ ਲੁੱਟਦਾ ਰਾਦਾ ਜਾਂ ਕੀ ਕੋਈ ਦੁਸ਼ਮਣੀ ਨਹੀਂ ਕੀ ਲੁੱਟਦਾ ਰਾਦਾ ਨਹੀਂ ਯਾਰ ਪ੍ਰਦੀਪ ਗੱਬਰ ਦੇ ਕਹਿਣ ਦੇ ਮਤਲਬ ਵੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਸੀ ਉਹ ਇਸ ਨਜ਼ਦੀਕੀ ਨਾਲ ਦੇਖ ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕਹਿੰਦੇ ਆਪਸੀ ਦੁਸ਼ਮਣੀ ਵੀ ਹੈਗੀਆਂ ਸਿਆਸੀ ਲੀਡਰ ਨੇ ਸਿਆਸੀ ਲੀਡਰਾਂ ਦੀ ਦੁਸ਼ਮਣੀ ਤਾਂ ਹੋ ਹੀ ਜਾਂਦੀ ਹੈ ਤੇ ਬਾਕੀ ਜੋ ਤਰਤੀਸ਼ ਵਿੱਚ ਸਾਹਮਣੇ ਅਲਗੂ-ਗੁਣ ਮਤਲਬਾਂ ਦੇ ਦਿੱਤੀਆਂ ਹੈ। ਕੈਰਪੋਰਸ ਵੱਲੋਂ ਮਾਮਲੇ ਦੀ ਜਾਂਚ ਕਰਕੇ ਔਰੋਪਿਆਂ ਨੂੰ ਫੜਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ ਚ ਚਲਿਆਂ ਦੀ ਜਾਵੇਗੀ। ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ